ਇਹ ਵਿਚਾਰੇ ਰੇੜੇ ਦੇ ਆਪਣੇ ਅਹ, ਰੇੜੇ ਦੇ ਅਹ, ਕਿੰਨੇ ਬਜ਼ੁਰਗ ਆ, ਹੈਂ, ਬਜ਼ੁਰਗ ਆ ਤੇ ਇੱਥੇ ਆ ਲਿਆ ਲਿਆ ਕੇ ਮਿੱਟੀ ਪਾਣ ਦੇ। ਕੀ ਗੱਲ ਸਰਕਾਰ ਇਸ ਗੱਲ ਤੇ ਸਾਡੇ ਵਾਸਤੇ ਕੁਝ ਵੀ ਨਹੀਂ।
ਰਵਿਦਾਸਪੁਰਾ ਮਹੱਲਾ, ਵਾਰਡ ਨੰਬਰ ਦੋ।
ਹਾਂਜੀ, ਕਿੰਨੇ ਕੁ ਦਿਨ ਹੋ ਗਏ ਆਪਾਂ ਨੂੰ ਇਹ ਸੇਵਾ ਕਰਦਿਆਂ ਨੂੰ?
ਤਕਰੀਬਨ ਮੈਨੂੰ ਦਸ ਦਿਨ ਹੋ ਗਏ ਆ। ਜਗਲਪਾ ਰੋਡ ਤੇ ਵੀ ਉਹ ਥੋੜੇ ਇੰਟਰਲੋਕ ਲਾ ਕੇ ਰਾਹ ਠੀਕ ਕਰਨ ਦੀ ਕੋਸ਼ਿਸ਼ ਕੀਤੀ ਆ। ਨਕੋਦਰ ਨੂਰਮਹਿਲ ਰੋਡ ਦੇ ਉੱਪਰ ਵੀ ਕੋਸ਼ਿਸ਼ ਕੀਤੀ ਅੱਡੇ ਦੇ ਵਿੱਚ, ਜਿੱਥੇ ਕਿ ਬਹੁਤ ਜ਼ਿਆਦਾ ਖਤਰਾ ਸੀਗਾ, ਕਿਸੇ ਟਾਈਮ ਵੀ ਕੋਈ ਹਾਦਸਾ ਹੋ ਸਕਦਾ ਸੀਗਾ।
ਪੰਜਾਬ ਸਰਕਾਰ ਦੀ ਬੇਧਿਆਨਤੀਆਂ ਦੇ ਚਿੱਟੇ ਸਬੂਤ, ਫਿਲੌਰ ਵਿਖੇ ਰੇਹੜੀ ਵਾਲਾ ਆਪਣੇ ਹੱਥੀਂ ਕਰ ਰਿਹਾ ਸੜਕਾਂ ਦੀ ਮੁਰੰਮਤ। ਆਏ ਦਿਨ ਪੰਜਾਬ ਸਰਕਾਰ ਵੱਲੋਂ ਹਲਕਾ ਫਿਲੌਰ ਵੱਲ ਧਿਆਨ ਨਾ ਦੇਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ। ਇਸ ਦੀ ਤਾਜ਼ਾ ਮਿਸਾਲ ਸਾਡੀ ਇੱਕ ਖਾਸ ਰਿਪੋਰਟ ਹੈ, ਜਿੱਥੇ ਇੱਕ ਰੇਹੜਾ ਚਲਾਉਣ ਵਾਲਾ ਸਮਾਜ ਸੇਵੀ ਮੱਖਣ, ਜੋ ਕਿ ਮਹੱਲਾ ਰਵਿਦਾਸਪੁਰਾ ਫਿਲੌਰ ਦਾ ਨਿਵਾਸੀ ਹੈ, ਆਪਣੇ ਹੱਥੀਂ ਸੜਕਾਂ ਦੀ ਮੁਰੰਮਤ ਕਰਦਾ ਨਜ਼ਰ ਆ ਰਿਹਾ ਹੈ। ਮੱਖਣ ਜੀ, ਜੋ ਕਿ ਰੋਜ਼ਾਨਾ ਰੇਹੜਾ ਚਲਾ ਕੇ ਆਪਣੀ ਰੋਟੀ ਰੋਜ਼ੀ ਕਮਾਉਂਦੇ ਹਨ, ਆਮ ਲੋਕਾਂ ਵਾਂਗ ਸੜਕਾਂ ਉੱਤੇ ਟੋਏ ਭਰਦੇ ਨਜ਼ਰ ਆਉਂਦੇ ਹਨ। ਇਹ ਕੰਮ ਉਹ ਨਹੀਂ, ਸਗੋਂ ਸਰਕਾਰ ਨੂੰ ਕਰਨਾ ਚਾਹੀਦਾ ਸੀ। ਪਰ ਹਕੀਕਤ ਇਹ ਹੈ ਕਿ ਲੋਕਾਂ ਨੂੰ ਹੁਣ ਆਪਣੇ ਹੱਕਾਂ ਲਈ ਵੀ ਖੁਦ ਮੈਦਾਨ ਵਿੱਚ ਉਤਰਨਾ ਪੈ ਰਿਹਾ ਹੈ। ਨੂਰ ਮਹਲ ਰੋਡ ਤੋਂ ਸਿਵਲ ਹਸਪਤਾਲ ਜਾਂ ਸਕੂਲ ਜਾਣ ਵਾਲਿਆਂ ਨੂੰ ਹਰ ਰੋਜ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਫਾਟਕ ਕਾਰਨ ਬੱਚੇ ਵਕਤ ਸਿਰ ਸਕੂਲ ਨਹੀਂ ਪਹੁੰਚ ਸਕਦੇ। ਹੁਣ ਸਵਾਲ ਇਹ ਹੈ, ਪੰਜਾਬ ਸਰਕਾਰ ਕਦੋਂ ਆਪਣੀਆਂ ਅੱਖਾਂ ਖੋਲ੍ਹੇਗੀ? ਜੇਕਰ ਹਾਲਾਤ ਇਹੋ ਜਿਹੇ ਰਹੇ ਤਾਂ ਲੋਕ ਵੋਟਾਂ ਤੋਂ ਪਹਿਲਾਂ ਸੜਕਾਂ ਤੇ ਉਤਰੇ ਹੋਏ ਮਿਲਣਗੇ। ਇਹ ਨਿਖੇਧੀ ਹੁਣ ਹੋਰ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ Doaba Public News channel ਲਈ। ਰੋਜ਼ਾਨਾ ਇਸ ਤਰ੍ਹਾਂ ਦੀਆਂ ਖਬਰਾਂ ਦੇਖਣ ਦੇ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲੋ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੇਰਾ ਜੀ ਮੱਖਣ ਲਾਲ।
ਹਾਂਜੀ ਮੱਖਣ ਲਾਲ ਜੀ, ਆਪਣੀ ਰਿਹਾਇਸ਼ ਕਿੱਥੇ ਹੈ?
ਰਵਿਦਾਸਪੁਰਾ ਮਹੱਲਾ, ਵਾਰਡ ਨੰਬਰ ਦੋ।
ਹਾਂਜੀ, ਕਿੰਨੇ ਕੁ ਦਿਨ ਹੋ ਗਏ ਆਪਾਂ ਨੂੰ ਇਹ ਸੇਵਾ ਕਰਦਿਆਂ ਨੂੰ?
ਤਕਰੀਬਨ ਮੈਨੂੰ ਦਸ ਦਿਨ ਹੋ ਗਏ ਆ। ਜਗਲਪਾ ਰੋਡ ਤੇ ਵੀ ਉਹ ਥੋੜੇ ਇੰਟਰਲੋਕ ਲਾ ਕੇ ਰਾਹ ਠੀਕ ਕਰਨ ਦੀ ਕੋਸ਼ਿਸ਼ ਕੀਤੀ ਆ। ਨਕੋਦਰ ਨੂਰਮਹਿਲ ਰੋਡ ਦੇ ਉੱਪਰ ਵੀ ਕੋਸ਼ਿਸ਼ ਕੀਤੀ ਅੱਡੇ ਦੇ ਵਿੱਚ, ਜਿੱਥੇ ਕਿ ਬਹੁਤ ਜ਼ਿਆਦਾ ਖਤਰਾ ਸੀਗਾ, ਕਿਸੇ ਟਾਈਮ ਵੀ ਕੋਈ ਹਾਦਸਾ ਹੋ ਸਕਦਾ ਸੀਗਾ। ਇਸ ਲਈ ਉਹਨੂੰ ਸੁਧਾਰਨ ਦੀ ਕੋਈ ਦਿਨ ਰਾਤ ਸਾਨੂੰ ਨੀਂਦ ਨਹੀਂ ਆਉਂਦੀ। ਜਦ ਤੱਕ ਨਵੇਂ ਸ਼ਹਿਰ ਦੇ ਕਾਂਡ ਹੋਇਆ, ਚਾਰ ਜੀ ਉੱਥੇ ਗਏ ਆ।
ਔਰ ਇੱਕ ਪਰਿਵਾਰ ਦੇ ਚਾਰ ਜੀ ਮਰ ਗਏ।
ਇੱਕ ਪਰਿਵਾਰ ਦੇ ਚਾਰ ਜੀ, ਕਿਉਂਕਿ ਇੱਕ ਦਾ ਤਾਂ ਮਾਂ ਪਿਓ ਵੀ ਨਹੀਂ ਹੈਗਾ, ਕੋਈ ਵੀ ਕੁਛ ਵੀ ਨਹੀਂ ਹੈਗਾ, ਉਹ ਤਾਂ ਬੇ ਲਵਾਰਸ ਹੋ ਗਿਆ। ਇਸ ਲਈ ਦਿਨ ਰਾਤ ਨੀਂਦ ਨਹੀਂ ਆਉਂਦੀ ਜਦ ਤੱਕ ਇਹ ਰੋਡ ਦਾ ਮੈਂ ਇਹ ਪ੍ਰਣ ਕੀਤਾ ਇੱਕ ਆਪਣੀ ਸੋਚ ਦਿਮਾਗ ਦੇ ਨਾਲ ਵੀ ਜਦ ਤੱਕ ਇਹ ਮੈਂ ਰੋਡ ਨੂੰ ਮੁਕੰਮਲ ਨਹੀਂ ਕਰ ਦਿੰਦਾ, ਮੀਂਹ ਜਿੰਨਾ ਬਾਅਦ ਚ ਜਿੰਨੀ ਮਰਜ਼ੀ ਹੋਵੇ, ਮੈਂ ਦਿਨ ਰਾਤ ਲਾ ਕੇ ਇਹਨਾਂ ਖੱਡਿਆਂ ਨੂੰ ਭਰ ਕੇ ਬਾਅਦ ਵਿੱਚ ਰੋਡ ਬਜਰੀ ਕਿਤੇ ਮਿਹਨਤ ਵਾਲਾ ਕਰਕੇ ਕਿਸੇ ਦਾ ਇਸ ਰੋਡ ਨੂੰ ਮੁਕੰਮਲ ਬਣਾ ਕੇ ਇਹਦੇ ਉੱਪਰ ਐਨ ਸਾਫ਼ ਸੁਥਰਾ ਰੋਡ ਬਣਾ ਕੇ ਮੈਂ ਤੁਰਾਂਗਾ।
ਸਰ, ਜੇ ਦੇਖਿਆ ਜਾਵੇ ਇਹ ਕੰਮ ਪੰਜਾਬ ਸਰਕਾਰ ਦਾ ਹੈ, ਨਾ ਕਿ ਆਮ ਲੋਕਾਂ ਦਾ। ਇਸ ਸਮੇਂ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਹਨ, ਉਸ ਸਮੇਂ ਤੁਹਾਡੇ ਕੋਲ ਆ ਜਾਂਦੇ ਆ।
ਘਰ ਘਰ ਦੇ ਵਿੱਚ ਜਾ ਕੇ ਵੋਟਾਂ ਮੰਗਦੇ ਆ ਤੇ ਹੁਣ ਜ਼ਰੂਰਤ ਹੈਗੀ ਆ ਤਾਂ ਹੁਣ ਕੋਈ ਇੱਧਰ ਸੜਕਾਂ ਵੱਲ ਧਿਆਨ ਨਹੀਂ ਦੇ ਰਿਹਾ।
ਨਹੀਂ
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਜੇ ਦਿਨ ਥੋੜ੍ਹੇ ਦਿਨ ਮੈਂ ਪਹਿਲਾਂ ਉੱਥੇ ਜਿੱਦਣ ਮੈਂ ਮੁਕੰਮਲ ਉੱਥੇ ਮਿੱਟੀ ਪਾਉਣ ਲੱਗਾ ਨਕੋਦਰ ਅੱਡੇ ਦੇ ਵਿੱਚ, ਨੂਰਮਹਿਲ ਅੱਡੇ ਦੇ ਵਿੱਚ, ਤੇ ਉਹਨਾਂ ਆਟੋ ਵਾਲਿਆਂ ਨੂੰ ਪੁੱਛਿਆ ਵੀ ਤੁਸੀਂ ਕੋਈ ਕੰਪਲੇਂਟ ਨਹੀਂ ਪਾਉਂਦੇ ਰੋਡ ਦੀ, ਕੋਈ ਕਹਿੰਦੇ ਨਹੀਂ। ਕਹਿੰਦੇ ਅਸੀਂ ਪ੍ਰਿੰਸੀਪਲ ਦੇ ਕੋਲ, ਪ੍ਰਿੰਸੀਪਲ ਸਾਹਿਬ ਦੇ ਕੋਲ ਅਸੀਂ ਗਏ ਸੀਗੇ, ਉਹ ਕਹਿਣ ਲੱਗੇ ਵੀ ਸੈਂਟਰ ਦਾ ਸੈਂਟਰ ਦਾ ਮਹਿਕਮਾ, ਸੈਂਟਰ ਦਾ ਰੋਡ ਹੈ, ਇਸ ਨੂੰ ਹੱਥ ਵੀ ਨਹੀਂ ਲਾ ਸਕਦੇ। ਕੀ ਗੱਲ ਕਿ ਸੈਂਟਰ ਨੂੰ ਤੁਸੀਂ ਇੱਕ ਇੰਚਾਰਜ ਹੋ ਕੇ ਮੁੱਖ ਮੰਤਰੀ ਦੇ ਤੁਹਾਡੇ ਕੋਲ ਪਹੁੰਚ ਹੋਵੇ, ਤੁਸੀਂ ਹੱਥ ਨਹੀਂ ਲਾ ਸਕਦੇ। ਇੱਕ ਮੈਂ ਆਮ ਬੰਦਾ, ਆਮ ਇਨਸਾਨ ਹੋ ਕੇ ਮੈਂ ਰੋਡ ਦੇ ਉੱਪਰ ਕੰਮ ਕਰ ਰਿਹਾ, ਹਰ ਇੱਕ ਦੀ ਕਿਤੇ ਜਾਨ ਬਚਾਉਣ ਦਾ, ਚੌਵੀ ਘੰਟੇ ਜਾਨ ਬਚਾਉਣ ਦੀ ਮੈਂ ਲੱਗਾ ਹੋਇਆ, ਦਿਨ ਰਾਤ ਤੇ ਖੱਡਿਆਂ ਨੂੰ ਪੂਰ ਕੇ ਵੀ ਕਿਸੇ ਨਾ ਕਿਸੇ ਤਰ੍ਹਾਂ ਪੂਰੇ ਖੱਡੇ ਹੋਣ, ਕੋਈ ਜ਼ਿਆਦਾ ਹਾਦਸਾ ਨਾ ਹੋ ਸਕੇ, ਜ਼ਿਆਦਾ ਡੂੰਘਾ ਟੋਆ ਨਾ ਹੋ ਸਕੇ, ਇਹ ਕੋਈ ਪਾਣੀ ਨਾ ਜ਼ਿਆਦਾ ਖੜ ਸਕੇ, ਕੋਈ ਬੱਚਾ ਆਉਂਦਾ ਜਾਂਦਾ ਜਾਂ ਸਕੂਲ ਦੇ ਆਉਣ ਵਾਲੇ ਬੱਚਿਆਂ ਨੂੰ ਬੱਚਿਆਂ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਪੰਜਾਬ ਸਰਕਾਰ ਤੋਂ ਕੀ ਮੰਗ ਕਰੋਗੇ?
ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਵੀ ਜਿਹੜੇ ਖੱਡੇ ਆ ਭਰੇ ਜਾਣ ਗਰੀਬ ਲੋਕਾਂ ਲਈ, ਜਾਣੇ ਜਾਣ। ਜਿੱਦਾਂ ਕੱਲ੍ਹ ਮੈਂ ਆਉਂਦਾ ਸੀ, ਇੱਕ ਵਿਚਾਰੀ ਭੈਣ ਜੀ ਸੀਗੀ, ਭਰਾ ਸੀ, ਉੱਥੇ ਡਿੱਗਣ ਲੱਗੇ ਸੀਗੇ ਪਿੱਛੇ ਸਾਹਮਣੇ, ਉਹ ਉੱਥੇ ਪੈਂਚਰ ਵਾਲਾ ਉੱਥੇ ਡਿੱਗਣ ਲੱਗੇ ਸੀਗੇ ਤੇ ਮਸਾਂ ਮੇਰੀ ਬਾਂਹ ਫੜ ਕੇ ਬਚੀ। ਵੀਰ ਮੇਰਾ ਵਿਚਾਰਾ ਕੋਲ ਆਟਾ ਸੀ, ਮੈਂ ਆਟਾ ਮੂਹਰੇ ਰੱਖਿਆ ਤੇ ਭੈਣ ਜੀ ਨੂੰ ਉਹੀ ਕਹਿਣ ਲੱਗੀ ਬੇੜਾ ਗਰਕ ਹੋਈ ਪਿਆ ਹੋਈ ਸਰਕਾਰ ਦਾ। ਮੈਂ ਕਿਹਾ ਭੈਣ ਜੀ ਇੰਨੀ ਗੱਲ ਨਾ ਕਹੋ, ਕੋਈ ਗੱਲ ਨਹੀਂ, ਸਰਕਾਰਾਂ ਦੇ ਆਉਂਦੇ ਜਾਂਦੇ ਰਹਿੰਦੇ ਆ। ਆਹ ਦਸ ਵੀਹ ਫੁੱਟ ਰਸਤਾ ਹੋਣਾ, ਪੰਜਾਹ ਫੁੱਟ ਰਸਤਾ ਹੋਣਾ, ਕਰੋੜਾਂ ਰੁਪਏ ਦਾ ਪ੍ਰੋਜੈਕਟ ਪਾਸ ਹੋਣਾ, ਅਰਬਾਂ ਦਾ ਪ੍ਰੋਜੈਕਟ ਪਾਸ ਹੋਣਾ, ਵੱਡੇ ਵੱਡੇ ਢਿੱਡਾਂ ਵਾਲੇ ਜਿਨ੍ਹਾਂ ਦੇ ਪੇਟਾਂ ਦੇ ਵਿੱਚ ਜਾਣਾ ਆ, ਠੀਕ ਨਹੀਂ। ਸਾਨੂੰ ਸਰਕਾਰ ਨੂੰ ਇੰਨੀ ਮੰਗ ਕਰਨੀ ਚਾਹੀਦੀ, ਕੋਈ ਵੀ ਜਾਏ ਇਹਨਾਂ ਦੇ ਨਰੇਗਾ ਵਾਲੇ ਕੋਈ ਵੀ ਥੋੜ੍ਹੀ ਜਿਹੀ ਮਿੱਟੀ ਪਾ ਕੇ ਕੋਤਰਾ, ਜਿੱਦਾਂ ਪਹਿਲਾਂ ਬੇਲਦਾਰੀ ਨਹੀਂ ਰੱਖੇ ਹੋਏ ਸੀ ਖੱਡੇ ਭਰਨੇ ਲਈ, ਇਸ ਤਰ੍ਹਾਂ ਪਹਿਲਾਂ ਵਾਂਗੂ ਰੱਖੇ ਜਾਣ। ਕਿੱਥੇ ਵੀ ਥੋੜ੍ਹਾ ਜਿਹਾ ਟੋਆ ਹੁੰਦਾ ਉਸ ਵੇਲੇ ਲੁੱਕ ਪਾ ਕੇ ਉਹਦਾ ਸੁਧਾਰ ਕੀਤਾ ਜਾਵੇ, ਜੋ ਕਿ ਰੋਡ ਲੰਮੇ ਸਿਰੇ ਤੱਕ ਚੱਲਿਆ ਜਾਵੇ, ਠੀਕ ਨਹੀਂ।
ਜੇ ਦੇਖਿਆ ਜਾਵੇ ਤਾਂ ਇੱਧਰ ਕੋਈ ਧਿਆਨ ਨਹੀਂ ਦੇ ਰਿਹਾ ਹੈਗਾ।
ਇੱਧਰ ਕੋਈ ਧਿਆਨ ਨਹੀਂ, ਰੋਡ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਇੰਚਾਰਜ ਕੋਈ ਇੱਧਰ ਦੇ ਨਹੀਂ ਰਿਹਾ, ਕੋਈ ਐਮਐਲਏ ਨਹੀਂ ਦੇ ਰਿਹਾ, ਕੋਈ ਐਮਪੀ ਨਹੀਂ ਉਹਦੇ ਧਿਆਨ ਦੇ ਰਿਹਾ ਇੱਧਰ, ਕਿਸੇ ਦਾ ਕੋਈ ਨਹੀਂ, ਸਾਰੇ ਪੱਲਾ ਝਾੜ ਦਿੰਦੇ ਆ ਜੀ। ਸੈਂਟਰ ਦਾ ਮਹਿਕਮਾ ਆ ਇਹ ਤਾਂ ਮਿਲਟਰੀ ਵਾਲਿਆਂ ਦਾ ਹੈਗਾ, ਕੋਈ ਨਹੀਂ ਇਤਨਾ ਇੰਨੀ ਗੰਦਗੀ ਦੇ ਵਿੱਚ ਲੋਕ ਰਹਿ ਰਹੇ, ਦੇਖ ਨਹੀਂ ਹੁੰਦਾ। ਪਰਸੋਂ ਤਾਂ ਇੰਨਾ ਮੈਨੂੰ ਮੁਸ਼ਕਲ ਆਇਆ ਕਿ ਮੈਨੂੰ ਉੱਥੇ ਉਲਟੀ ਆਉਣ ਨੂੰ ਕਰੇ ਜਦ ਮੈਂ ਇੱਥੋਂ ਸਿੱਟ ਕੇ ਕਚਰਾ ਗਿਆ। ਦੇਖੋ ਕਿੰਨੀ ਗੰਦਗੀ ਦੇ ਵਿੱਚ ਲੋਕ ਰਹੇ ਆ, ਇਹਨਾਂ ਦੀ ਕੋਈ ਜ਼ਿੰਦਗੀ ਨਹੀਂ ਹੈਗੀ, ਇਹਨਾਂ ਦਾ ਕੋਈ ਹੈ ਨਹੀਂ, ਇਹਨਾਂ ਦੀ ਮਾਂ ਹੈ ਨਹੀਂ, ਇਹਨਾਂ ਦੀ ਭੈਣ ਹੈ ਨਹੀਂ, ਇਹਨਾਂ ਦਾ ਕੋਈ ਬੱਚਾ ਹੈ ਨਹੀਂ। ਇੰਨੀ ਗੰਦਗੀ ਦੇ ਵਿੱਚ ਸਰਕਾਰਾਂ ਕਿੱਥੇ ਗਈਆਂ, ਉਹ ਕੀ ਕਰ ਰਹੀਆਂ ਸਰਕਾਰਾਂ? ਵੋਟਾਂ ਲੈਣ ਦੇ ਟਾਈਮ ਆ ਜਾਂਦੀਆਂ, ਹੱਥ ਦੇ ਵਿੱਚ ਟਿਫਨ ਕੀ ਫੜਾਉਣਾ ਸੀ, ਹੱਥ ਦੇ ਵਿੱਚ ਟਿਫਨ ਵੀ ਉਹਨਾਂ ਨੇ ਖੋਹ ਲਿਆ, ਰੋਜ਼ਗਾਰ ਵੀ ਉਹਨਾਂ ਨੇ ਖੋਹ ਲਿਆ। ਨਾ ਛੋਟੀ ਉੱਥੇ ਬੀਬੀ ਇੱਕ ਆਈ ਹੋਈ ਸੀ, ਉਹਦਾ ਦੇਖੋ ਟੀਵੀ ਹੋਈ ਹੋਈ ਕੁੜੀ ਨੂੰ, ਟੀਵੀ ਹੋਈ ਹੋਈ ਕੁੜੀ ਨੂੰ ਉੱਥੇ ਜਾ ਕੇ ਡਾਕਟਰਾਂ ਦੇ ਕੋਲ ਕਿਹਾ ਪਹਿਲਾਂ ਜਾ ਕੇ ਤੁਸੀਂ ਸੁਵਿਧਾ ਕੇਂਦਰ ਜਾ ਕੇ ਆਧਾਰ ਕਾਰਡ ਲਿੰਕ ਕਰਾਓ ਮੋਬਾਈਲ ਦੇ ਨਾਲ। ਕੁੜੀ ਦੇ ਕੋਲ ਮੋਬਾਈਲ ਨਹੀਂ, ਘਰ ਵਾਲੇ ਨੇ ਉਹਨੂੰ ਘਰੋਂ ਬਾਹਰ ਕੱਢ ਦਿੱਤਾ ਵੀ ਤੇਰੇ ਕੋਲ ਮੁਸ਼ਕ ਆਉਂਦਾ ਜਾ। ਚਾਰ ਤਿੰਨ ਚਾਰ ਬੱਚੇ ਉਹ ਵਿਚਾਰੀ ਦੇ, ਕਿੱਧਰ ਜਾਵੇ? ਹਾਰ ਕੇ ਮਾਂ ਕਾਲੀ ਜਗਦੰਬੇ ਦਰਬਾਰ ਦੇ ਅੰਦਰ ਸੰਤੋਖਪੁਰਾ ਮਹੱਲੇ ਦੇ ਅੰਦਰ ਬਾਈ ਉਹਨਾਂ ਦੇ ਰਿਸ਼ਤੇਦਾਰ ਉੱਥੇ ਆਈ, ਕੁੜੀ ਰੋਣ ਲੱਗ ਪਈ, ਮੇਰੇ ਕੋਲ ਦੇਖੀ ਨਾ ਜਾਵੇ ਕੁੜੀ ਉਹ। ਉਹਨੂੰ ਕੁੜੀ ਨੂੰ ਮੈਂ ਆਪਣਾ ਮੋਬਾਈਲ ਨੰਬਰ ਦੇ ਕੇ ਉਹ ਲਿੰਕ ਕਰਾਇਆ, ਲਿੰਕ ਕਰਾ ਕੇ ਉਹਦੀ ਮੈਂ ਉੱਥੇ ਜਾ ਕੇ ਸਿਵਲ ਹਸਪੀਟਲ ਦੇ ਵਿੱਚ ਜਾ ਕੇ ਜਦ ਗਏ, ਉਹ ਵੀ ਕਹਿਣ ਲੱਗੇ ਬੈਂਕ ਕਾਪੀ ਬਣਾਓ, ਉਹਨਾਂ ਤੱਕ ਤੈਨੂੰ ਦਵਾਈ ਨਹੀਂ ਲੱਗਣੀ। ਉਹ ਕੁੜੀ ਦਾ ਜਾ ਕੇ ਹਜ਼ਾਰ ਰੁਪਏ ਪੱਲੇ ਦੇ ਕੇ ਮੈਂ ਉਸ ਕੁੜੀ ਦਾ ਖਾਤਾ ਖੁਲਾਇਆ ਜਾ ਕੇ ਸੈਂਟਰ ਬੈਂਕ ਦੇ ਵਿੱਚ। ਸੈਂਟਰ ਬੈਂਕ ਦੇ ਖਾਤੇ ਜਦੋਂ ਦਵਾਈ ਚੱਲੀ ਤੇ ਉਸ ਕੁੜੀ ਦੇ ਇੱਕ ਪੈਸਾ ਵੀ ਨਹੀਂ ਅਕਾਊਂਟ ਦੇ ਵਿੱਚ ਕੋਈ ਵੀ ਆਇਆ। ਦੇਖੋ ਸਰਕਾਰਾਂ ਕਿੰਨਾ ਕਿੰਨਾ ਇੱਕ ਦਾ ਮੌਤ ਜ਼ਿੰਦਗੀ ਦੇ ਵਿੱਚ ਖੇਡ ਰਿਹਾ ਹੈ, ਉੱਪਰ ਦੀ ਕਿੰਨੇ ਪਾਪੜ ਪਏ। ਸੁਵਿਧਾ ਕੇਂਦਰ ਜਾਓ, ਉੱਥੇ ਦੀ ਆਧਾਰ ਕਾਰਡ ਲਿੰਕ ਕਰਾਓ, ਉਹ ਕਰਾਓ, ਨੰਬਰ ਲਿੰਕ ਕਰਾਓ।
ਸਰਕਾਰ ਵੱਲੋਂ ਤਾਂ ਕਿਹਾ ਜਾ ਰਿਹਾ ਸਰਕਾਰ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਦਸ ਦਸ ਲੱਖ ਦਾ ਹੁਣ ਇਲਾਜ ਫ੍ਰੀ ਹੋਏਗਾ ਹਰ ਪਰਿਵਾਰ ਦੇ ਵਿੱਚ,
ਮੈਨੂੰ ਤਾਂ ਕੋਈ ਇਹੋ ਜਿਹਾ ਕੋਈ ਇਲਾਜ ਨਹੀਂ ਦੇਖਦਾ, ਕੋਈ ਇਹੋ ਜਿਹੀ ਕੋਈ ਸੁਵਿਧਾ ਸਰਕਾਰ ਦੀ ਕੋਈ ਨਹੀਂ ਮੈਨੂੰ ਤਾਂ ਇਦਾਂ ਦੇਖਦੀ। ਉੱਥੇ ਜਾਂਦੇ ਆ ਸਿਵਲ ਹਸਪੀਟਲ ਚੱਲ ਜਾਓ, ਨਾ ਕੋਈ ਟੀਕਾ ਲਾਉਂਦੇ, ਪਾੜ ਕੇ ਛੱਡ ਦਿੰਦੇ, ਬੱਚਾ ਸਾਹਮਣੇ ਤੜਫਦਾ ਰਹਿੰਦਾ, ਬੰਦਾ ਤੜਫਦਾ ਰਹਿੰਦਾ, ਦੇਖ ਨਹੀਂ ਹੁੰਦਾ ਕੋਈ ਵੀ, ਠੀਕ ਨਹੀਂ। ਆਪਰੇਸ਼ਨ ਪੰਜ ਪੰਜ ਲੱਖ ਦੇ ਕਹਿੰਦੇ ਆ ਫ੍ਰੀ ਆ, ਉਹ ਕਹਿੰਦੇ ਆਪਰੇਸ਼ਨ ਫ੍ਰੀ ਆ, ਦਵਾਈ ਨਾਲ ਸਿਰਿੰਜ ਤੁਸੀਂ ਆਪਣੀ ਬਾਹਰੋਂ ਲੈ ਕੇ ਆਉਣੀ ਆ। ਇੱਕ ਬੱਚਾ ਘਰ ਦੇ ਵਿੱਚ ਰੋਟੀ ਨਹੀਂ ਇਨਸਾਨ ਨੂੰ ਮਿਲਦੀ, ਉੱਥੇ ਹਸਪੀਟਲ ਦੇ ਵਿੱਚੋਂ ਪਿਆ ਹੋਇਆ, ਠੀਕ ਨਹੀਂ, ਉਹ ਕਿੱਥੋਂ ਪੈਸੇ ਲਿਆਊਗਾ? ਉਹ ਬੰਦਾ ਤੜਫ ਤੜਫ ਕੇ ਉੱਥੇ ਮਰ ਜਾਂਦਾ ਆ। ਬਾਅਦ ਵਿੱਚ ਕਹਿੰਦੇ ਇਹਦੀ ਬਿਮਾਰੀ ਜ਼ਿਆਦਾ ਵੱਧ ਚੁੱਕੀ ਸੀ, ਬੰਦਾ ਮਰ ਗਿਆ।
ਹੁਣ ਕੁੰਭਕਰਨ ਦੀ ਨੀਂਦ ਸੁੱਤੀ ਸਰਕਾਰ ਨੂੰ ਤੁਸੀਂ ਕਿੱਦਾਂ ਮੈਸੇਜ ਕਰੋਗੇ?
ਮੈਂ ਆਪਣੇ ਦਾਇਰਾ ਤੇ ਇਲਾਕੇ ਰੋਡ ਜੇ ਗੌਰਮੈਂਟ ਨਾ ਵੀ ਸਰਕਾਰਾਂ ਉੱਠੀਆਂ, ਮੈਂ ਆਪਣੇ ਰੇੜੇ ਦੇ ਉੱਪਰ ਸੁਵਿਧਾ ਕਰਕੇ ਇਸ ਰੋਡ ਨੂੰ ਭਰ ਕੇ ਕਿਸੇ ਨਾ ਕਿਸੇ ਤਰ੍ਹਾਂ ਜਾਂ ਕੋਈ ਆਪਣਾ ਹਲਕਾ ਕਿਤੇ ਰੁਪਈਆ ਰੁਪਈਆ ਦੋ ਦੋ ਰੁਪਈਏ ਹਰ ਇੱਕ ਨੂੰ ਮੈਂ ਕਹਾਂਗਾ ਵੀ ਮੇਰੇ ਅਕਾਊਂਟ ਜਾਂ ਅਕਾਊਂਟ ਦੇ ਵਿੱਚ ਜਾਂ ਮੈਨੂੰ ਇੱਥੇ ਮੈਂ ਆਪਣਾ ਪੱਲਾ ਵਿਛਾਵਾਂਗੇ, ਮੈਨੂੰ ਪਾਓ, ਮੈਂ ਬਜਰੀ ਲਿਆ ਕੇ ਕੋਈ ਲਿਆ ਕੇ ਕਿਸ ਤਰ੍ਹਾਂ ਵੀ ਇਹ ਮੈਂ ਮੁਕੰਮਲ ਇਹ ਰੋਡ ਮੁਕੰਮਲ ਕਰਾਂਗੇ, ਜਿੰਨੇ ਵੀ ਟੋਏ ਫਿਲੌਰ ਸ਼ਹਿਰ ਦਾ ਨਕਸ਼ਾ ਬਦਲ ਕੇ ਰਖਾਵਾਂਗਾ।
ਕਿੱਦਾਂ ਉਹ ਝਾਕਾ ਤੁਹਾਡੀ ਜਿੰਨੇ ਦਿਨ ਹੋ ਗਏ ਤੁਹਾਨੂੰ ਲੱਗਿਆ ਨੂੰ ਇੱਥੇ, ਤੁਹਾਨੂੰ ਕਿਸੇ ਨੇ ਕੋਈ ਇੱਕ ਰੁਪਈਆ
ਮੈਨੂੰ ਤਕਰੀਬਨ ਦਸ ਦਿਨ ਹੋ ਗਏ ਇੱਥੇ ਲੱਗੇ ਨੂੰ, ਕਿਸੇ ਨੇ ਵੀ ਆਣ ਕੇ ਮੇਰੀ ਕੋਈ ਬਾਂਹ ਨਹੀਂ ਫੜੀ। ਇੱਕ ਲੋਕ ਇਨਸਾਫ ਮੰਚ ਵਾਲੇ ਇੱਕ ਦਿਨ ਆਏ, ਮੈਨੂੰ ਕਹਿੰਦੇ ਬਾਬਾ ਜੀ ਕੀ ਗੱਲ ਆ? ਮੈਂ ਕਿਹਾ ਰੋਡ ਦੇਖੋ ਕੀ ਹਾਲਾਤ ਆ, ਕੀ ਆ, ਨੰਗਲ ਗੇਟ ਦਾ ਹਾਲ ਦੇਖੋ ਕੀ ਆ, ਨੂਰਮਹਿਲ ਰੋਡ ਦਾ ਦੇਖੋ ਹਾਲ ਕੀ ਆ, ਜਾ ਕੇ ਅੱਡਿਆਂ ਦੇ ਹਾਲ ਦੇਖੋ ਕੀ ਆ, ਇੰਦਰਾ ਕਲੋਨੀ ਦੇ ਹਾਲ, ਗੰਨਾ ਪਿੰਡ ਰੋਡ ਦੇ ਹਾਲ ਦੇਖੋ। ਸਰਕਾਰਾਂ ਕਹਿੰਦੇ ਸਰਕਾਰਾਂ ਸੁੱਤੀਆਂ ਪਈਆਂ, ਕੀ ਕਰੀਏ, ਕੁਝ ਨਹੀਂ ਕਰ ਸਕਦੇ।
ਤੇ ਲੰਘਣ ਵਾਲੇ ਨੇ ਕਿਸੇ ਨੇ ਵੀ ਤੁਹਾਡਾ ਤੁਹਾਡੀ ਬਾਂਹ ਫੜੀ ਤੁਹਾਨੂੰ ਪੁੱਛਿਆ ਕਿ ਤੇਲ ਦਾ ਖਰਚਾ ਕਿੱਥੋਂ ਲੈਂਦੇ ਆ?
ਨਹੀਂ ਨਹੀਂ, ਸਾਨੂੰ ਸਾਰੇ ਸਾਥ ਦਿੰਦੇ ਬਾਪ। ਨਹੀਂ, ਤੇਲ ਦਾ ਮੈਨੂੰ ਕਈਆਂ ਨੇ ਕਿਹਾ ਬਾਬਾ ਤੇਲ ਦਾ ਖਰਚਾ ਲੈ ਲੈ, ਮੈਂ ਕਿਹਾ ਨਹੀਂ ਨਹੀਂ, ਮੈਨੂੰ ਤੇਲ ਦੇ ਖਰਚੇ ਦੀ ਕਿਸੇ ਦੀ ਕੋਈ ਲੋੜ ਨਹੀਂ ਹੈਗੀ, ਮੈਨੂੰ ਲੋੜ ਪਵੇਗੀ ਮੈਂ ਆਪਣੀ ਆਪ ਮੰਗ ਲਵਾਂਗਾ। ਤੇਲ ਵੀ ਜਦ ਕੋਈ ਨਾ ਕੋਈ ਇੱਕ ਦੋ ਤਿੰਨ ਮੈਂ ਗੇੜੇ ਲਾ ਲੈਣਾ, ਪੰਜਾਹ ਸੌ ਦਾ ਲੈ ਲੈਣਾ ਆ, ਜਾਂ ਕਿਸੇ ਨੂੰ ਕਹਿਣਾ ਹੁੰਦਾ ਕੋਈ ਵੀ ਜਿੰਨੇ ਮਾਰਕੀਟ ਦੇ ਵਿੱਚ ਆ, ਮਹਿਮੀ ਸੋਫਾ ਮੇਕਰ ਵਿਸ਼ਾਲ ਆ, ਪਰ ਇਹ ਰੈਂਕੂ ਭਾਜੀ ਗਰਧਾਰੀ ਹੋਣੀ, ਉਹਨਾਂ ਨੂੰ ਪੰਜਾਹ ਸੌ ਦਾ ਕਹਿੰਦਾ, ਉਹਨਾਂ ਤੇਲ ਉਹ ਮੈਨੂੰ ਪਵਾ ਕੇ ਦਿੰਦੇ ਆ, ਤੇ ਇਸ ਲਈ ਮੈਂ ਇੱਥੇ ਆਪਣਾ ਕੰਮ ਨੂੰ ਇਲਜ਼ਾਮ ਦਿੰਦਾ ਪਹਿਲ ਦਿੱਤੀ ਹੈ।
ਇਸੇ ਕਰਕੇ ਪਹਿਲ ਦਿੱਤੀ। ਓਕੇ, ਧੰਨਵਾਦ।
ਠੀਕ ਹੈ।
ਇਹ ਬਾਬਾ ਜੀ ਆ ਭਾਜੀ, ਇਹ ਬਾਬਾ ਜੀ ਸਾਡੇ ਇੱਥੇ ਰੋਡ ਦੇ ਉੱਤੇ ਜਿਹੜੇ ਜਿਹੜੇ ਐਕਸੀਡੈਂਟ ਹੁੰਦੇ ਆ, ਹੈਂ, ਠੀਕ ਹੈ ਨਾ, ਸਾਨੂੰ ਆਲੇ ਦੁਆਲੇ ਸਾਡਾ ਘਰ ਆ ਇੱਥੇ, ਸਾਨੂੰ ਆਲੇ ਦੁਆਲੇ ਸਾਨੂੰ ਦੁੱਖ ਲੱਗਦਾ ਵੀ ਚੱਲ ਸਰਕਾਰ ਇੰਨਾ ਤਾਂ ਮਾੜਾ ਮੋਟਾ ਕਰ ਸਕਦੀ ਹੈ ਕਿ ਨਹੀਂ, ਠੀਕ ਹੈ ਨਾ।
ਹਾਂਜੀ,
ਹੁਣ ਇਹ ਵਿਚਾਰੇ ਰੇੜੇ ਤੇ ਆਪਣੇ ਅਹ, ਰੇੜੇ ਤੇ ਅਹ, ਕਿੰਨੇ ਬਜ਼ੁਰਗ ਆ, ਹੈਂ, ਬਜ਼ੁਰਗ ਆ ਤੇ ਇੱਥੇ ਆ ਲਿਆ ਲਿਆ ਕੇ ਮਿੱਟੀ ਪਾਣ ਦੇ, ਕੀ ਗੱਲ ਸਰਕਾਰ ਇਸ ਗੱਲ ਤੇ ਸਾਡੇ ਵਾਸਤੇ ਕੁਝ ਵੀ ਨਹੀਂ ਹੈਂ। ਇਹ ਵਿਚਾਰਾ ਗਰੀਬ ਬੰਦਾ, ਇਹਨੂੰ ਕਿਹੜਾ ਕਿਸੇ ਨੇ ਦੇ ਦੇਣਾ ਕੁਝ, ਜਾਂ ਲੰਘਦੇ ਆਂਦੇ ਜਾਂਦੇ ਨੇ ਦੇ ਦੇਣਾ।
ਤੇਲ ਖਰਚਾ ਵੀ ਆਪਣੇ ਕੋਲੋਂ ਕਹਿੰਦੇ ਕਰਦੇ ਆ ਇਹ, ਸਾਨੂੰ ਦੱਸਦੇ ਆ, ਕਹਿੰਦੇ ਤੇਲ ਖਰਚਾ ਵੀ ਆਪਣੇ ਕੋਲੋਂ ਕਰੀਏ ਆ।
ਹਾਂਜੀ, ਤੇਲ ਖਰਚਾ ਵੀ ਇਹਨਾਂ ਦਾ ਹੀ ਆਪਾਂ ਆਏ ਆ। ਮੈਂ ਇੱਕ ਦਿਨ ਦੇਖਿਆ ਇਹ ਘਣ ਚਲਾ ਰਹੇ ਸੀ ਇੱਥੇ ਨੰਗਲ ਗੇਟ ਤੇ, ਨੰਗਲ ਗੇਟ ਤੇ ਬਾਬਾ ਜੀ ਘਣ ਚਲਾਉਂਦੇ ਪਏ ਸੀ ਨਾ ਤੁਸੀਂ?
ਹਾਂਜੀ
ਚਲਾ ਦੇ, ਛੋਟਾ ਛੋਟਾ ਕਰਦੇ ਸੀ।
ਹਾਂ, ਛੋਟਾ ਛੋਟਾ ਕਰਦੇ ਪਏ ਸੀ ਵੀ ਕੋਈ ਡਿੱਗੇ ਨਾ, ਹੈਂ। ਤੇ ਸਰਕਾਰ ਦਾ ਤਾਂ ਸਾਨੂੰ ਕੋਈ ਫਾਇਦਾ ਨਹੀਂ ਹੋਇਆ।
ਹਾਂਜੀ।
ਉਧਰ ਦੇਖੋ ਯਾਰ, ਮੇਰੇ ਘਰੇ ਜਾ ਕੇ ਉੱਥੇ ਸੀਵਰੇਜ ਸਿੱਧਾ, ਸੀਵਰੇਜ ਦਾ ਪਾਣੀ ਸਿੱਧੇ ਘਰੇ ਜਾਂਦਾ ਸਾਰਾ।
ਸਰਕਾਰ ਦਾ ਤਾਂ ਕਹਿਣਾ ਹੈ ਜੀ, ਆਮ ਆਦਮੀ ਪਾਰਟੀ ਜਦੋਂ ਨਵੀਂ ਸਰਕਾਰ ਆਈ ਆਪਣੀ, ਉਹਨਾਂ ਦਾ ਤਾਂ ਕਹਿਣਾ ਹੈ ਕਿ ਘਰ ਘਰ 'ਚ ਜਾ ਕੇ ਤੁਹਾਡੇ ਕੰਮ ਕਰਵਾਏ ਜਾਣਗੇ ਸਰਕਾਰੀ।
ਹਾਂਜੀ, ਹੂੰ ਭਾਜੀ ਕੋਈ ਕੰਮ ਨਹੀਂ, ਤੁਸੀਂ ਮੇਰੇ ਘਰੇ ਆ ਕੇ ਸਾਹਮਣੇ ਦੇਖੋ, ਤੁਸੀਂ ਦੇਖੋਗੇ ਕਿ ਛੱਪੜ ਕਿੱਦਾਂ, ਪਾਣੀ ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ, ਸੀਵਰੇਜ ਕਿੱਥੇ ਲੰਘਦਾ, ਕੋਈ ਵੜਦਾ, ਦੇਖੋ ਸਹੀ ਮੇਰੇ।
ਕਿਹੜੇ ਕੰਮ ਹੋ ਗਏ ਤੁਹਾਡੇ? ਕਿਹੜਾ ਏਰੀਆ ਜੀ ਆਪਣਾ?
ਹਾਂਜੀ, ਮੇਰੇ ਇਹੀ ਇੰਦਰਾ ਕਲੋਨੀ ਆ।
ਹਾਂਜੀ ਬਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸਰ ਰਮਨ ਕੁਮਾਰ ਹੈ ਜੀ।
ਹਾਂਜੀ, ਕੀ ਆਪਣਾ ਏਰੀਆ ਕਿਹੜਾ ਪੈਂਦਾ ਜੀ ਇਹ?
ਸਾਡਾ ਏਰੀਆ ਗਏ ਇਹ ਇੰਦਰਾ ਕਲੋਨੀ ਹੈ ਜੀ,
ਇੱਥੇ ਦੁਕਾਨ ਕਿਰਾਏ ਤੇ ਜੀ।
ਕੀ ਮਸਲਾ ਜਿਹੜਾ ਇੱਥੇ ਪਾਣੀ ਖੜਦਾ ਆ?
ਤੇ ਮੇਰੀ ਸ਼ੋਪ ਹੈ ਜੀ ਇੱਥੇ। ਭਾਈ ਮਸਲਾ ਇਹੀ ਹੈ ਵੀ ਪਾਣੀ ਇੱਥੇ ਨਾ ਜਿੱਦਾਂ ਗਲੀਆਂ ਦਾ ਜਿਹੜਾ ਹੈਗਾ, ਘਰਾਂ ਦਾ ਪਾਣੀ ਹੈ, ਉਹ ਸਾਰਾ ਸੜਕ ਦੇ ਉੱਤੇ ਆ ਗਿਆ ਆ, ਤੇ ਜਿਹਦੇ ਕਾਰਨ ਨਾ ਬਹੁਤ ਹੀ ਜ਼ਿਆਦਾ ਸਾਨੂੰ ਦਿੱਕਤ ਹੈ ਲੰਘਣ ਦੇ ਵਿੱਚ। ਜਿਹੜੇ ਆਪਣੇ ਰਾਹੀ ਸੜਕ ਦੇ ਉੱਤੋਂ ਲੰਘਦੇ ਆ, ਉਹ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਦਿੱਕਤ ਆ ਰਹੀ ਆ। ਉਹ ਡਿੱਗ ਡਿੱਗ ਕੇ ਉਹਨਾਂ ਦੇ ਸੱਟਾਂ ਬਹੁਤ ਲੱਗਦੀਆਂ। ਇੱਥੇ ਰੋਜ਼ ਹੀ ਕੋਈ ਨਾ ਕੋਈ ਮਤਲਬ ਹੈ ਨਾ ਡਿੱਗਿਆ ਹੀ ਹੁੰਦਾ ਆ। ਦਿਨ ਦੇ ਵਿੱਚ ਪੰਜ ਛੇ ਬੰਦੇ ਤੇ ਡਿੱਗਦੇ ਹੀ ਆ ਜੀ ਇੱਥੇ ਰੋਜ਼। ਤੇ
ਕਦੀ ਉਹ ਡਾਕਟਰ ਪੱਟੀਆਂ ਕਰਦਾ, ਕਦੀ ਕੋਈ ਕਰਦਾ। ਆਹ ਦੇਖੋ ਭਾਜੀ, ਇੱਧਰ ਇੱਧਰ ਮਾਰਿਓ ਮਾੜਾ ਕੈਮਰਾ। ਇਹ ਸਿੱਧੇ ਸਾਰਾ ਮੇਰੇ ਘਰ ਨੂੰ ਜਾਂਦਾ, ਦੇਖੋ ਸਿੱਧਾ ਆਹ ਸਿੱਧਾ ਸਾਰਾ ਮੇਰੇ ਘਰ ਨੂੰ ਜਾਂਦਾ ਪਾਣੀ। ਆਹ ਕਈਆਂ ਨਾਲ ਲਾ ਲਾ ਕੇ ਤੇ ਫਿਰ ਅਸੀਂ ਰੋਕਿਆ ਆ ਪਾਣੀ।
ਇੱਕ ਗੱਲ ਪਹਿਲਾਂ ਪੂਰੀ ਕਰਦੇ ਦੀ।
ਬਸ ਤੁਸੀਂ ਆਪਣੇ ਵੱਲੋਂ ਰੋਕ ਲਾਈ ਹੋਈ ਹੈ।
ਹਾਂਜੀ ਹਾਂਜੀ ਅਸੀਂ ਆਪਣੇ ਨਾਲ ਰੋਕਤਾ ਹੀ
ਹਾਂਜੀ ਹਾਂਜੀ, ਕਿਉਂਕਿ ਪਾਣੀ ਹੈ ਜਿਹੜਾ ਇਹ ਭਾਜੀ ਗੰਦਾ ਹੈ, ਨਾਲੀਆਂ ਦਾ ਪਾਣੀ ਹੈ, ਇਹ ਸਾਰੇ ਘਰ ਦੇ ਵਿੱਚ ਵੜ ਰਿਹਾ। ਤੁਸੀਂ ਦੇਖ
ਤੇ ਉਦਾਂ ਇਹ ਪਾਣੀ ਜਾਂਦਾ ਕਿੱਥੇ ਹੈ ਜੀ?
ਇਹ ਪਾਣੀ ਵੈਸੇ ਤੇ ਛੱਪੜ ਦਾ ਪਾਣੀ ਹੈ, ਯਾਨੀ ਕਿ ਉਧਰੋਂ ਪਤਾ ਨਹੀਂ ਵੀ ਕੀ ਆ, ਜਿਹੜੇ ਪੈਪ ਪਏ ਆ, ਉਹਨਾਂ ਦਾ ਹਜੇ ਕੋਈ ਕਾਰਵਾਈ ਨਹੀਂ ਹੋਈ, ਉੱਥੇ ਪਾਣੀ ਨਹੀਂ ਜਾ ਰਿਹਾ।
ਜਾਂਦਾ ਤਾਂ ਕਾਫੀ ਨਹੀਂ ਅੱਗੇ ਕਦੇ
ਉਹ ਤਾਂ ਕਰਕੇ ਸਾਰਾ ਪਾਣੀ ਨਾ ਵਾਪਸੀ ਆ ਰਿਹਾ ਹੈ ਇੱਥੋਂ ਪੈਪਾਂ ਦੇ ਵਿੱਚ।
ਅੱਛਾ, ਬੈਕ ਮਾਰ ਰਿਹਾ ਆਪਣਾ।
ਹਾਂਜੀ ਹਾਂਜੀ, ਬੈਕ ਆ ਰਿਹਾ ਸਾਰਾ।
ਬੈਕ ਮਾਰ
ਠੀਕ ਹੈ ਜੀ। ਤੇ ਪੰ- ਪ੍ਰਸ਼ਾਸਨ ਇੱਧਰ ਇੱਧਰ ਕੋਈ ਧਿਆਨ ਨਹੀਂ ਦੇ ਰਿਹਾ?
ਭਾਈ ਹਜੇ ਤੱਕ ਤਾਂ ਕੋਈ ਧਿਆਨ ਨਹੀਂ ਹੈ। ਵੈਸੇ ਪਹਿਲਾਂ ਉਹਨਾਂ ਥੋੜਾ ਜਿਹਾ ਕੀਤਾ ਸੀ ਵੀ ਸਾਫ਼ ਸੁਫ ਕਰਵਾ ਗਏ ਸੀ, ਆ ਜਿਹੜੇ ਹੋਦੀਆਂ ਬਣੀਆਂ ਇਹ ਮਤਲਬ ਸਾਫ਼ ਕਰਵਾਈਆਂ ਸੀ, ਪਰ ਇਹਦਾ ਕੋਈ ਪਾਣੀ ਦਾ ਨਿਕਾਸ ਨਹੀਂ ਹੋਇਆ।
ਪਾਣੀ ਨੂੰ
ਪਹਿਲੇ ਬਿਲਕੁਲ ਖਾਲੀ ਸੀ।
ਪੰਜਾਬ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਪਾਣੀ ਦਾ ਜਲਦੀ ਤੋਂ ਜਲਦੀ ਕੋਈ ਨਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਭਾਈ ਐਕਸੀਡੈਂਟ ਬਹੁਤ ਹੁੰਦੇ ਆ। ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਤੇ ਵੀ ਨਾ ਇੰਨਾ ਕੁ ਪਾਣੀ ਹੈ ਨਾ, ਜਿਹਦੇ ਕਾਰਨ ਬਹੁਤ ਦਿੱਕਤ ਹੈ ਭਾਈ। ਐਕਸੀਡੈਂਟ ਤੇ ਹੁੰਦੇ ਹੁੰਦੇ, ਜਿੱਦਾਂ ਆਪਾਂ ਪੈਦਲ ਹੀ ਤੁਰਦੇ ਨਾ, ਉਹਦੇ ਵਿੱਚ ਵੀ ਆਪਾਂ ਨੂੰ ਬਹੁਤ ਦਿੱਕਤ ਆ ਰਹੀ ਹੈ। ਪੈਦਲ ਵੀ ਸਵੇਰੇ ਦੋ ਬੰਦੇ ਭਾਈ ਡਿੱਗੇ ਆ ਜੀ।
ਹਾਂਜੀ ਸਰ, ਜੇ ਦੇਖਿਆ ਜਾਵੇ ਤੇ ਆਪਣੇ ਬਜ਼ੁਰਗ ਤੁਹਾਡੇ ਨਾਲ ਜਿਹੜੇ ਖੜੇ ਹੈਗੇ ਆ ਮੱਖਣ ਸਾਹਿਬ, ਉਹ ਦਸ ਦਿਨ ਹੋ ਗਏ ਲਗਾਤਾਰ ਇੱਥੇ
ਹਾਂਜੀ ਹਾਂਜੀ
ਰੇੜੇ ਤੇ ਮਿੱਟੀ ਢੋਂਦੇ ਪਏ ਆ,
ਹਾਂਜੀ ਹਾਂਜੀ ਹਾਂਜੀ
ਟੋਏ ਭਰਦੇ ਪਏ ਆਪਣੇ ਵੱਲੋਂ।
ਟੋਏ ਭਰਦੇ
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਕੰਮ ਵੈਸੇ ਸਰਕਾਰ ਦਾ ਹੈ ਜਾਂ ਆਮ ਆਦਮੀ ਨੂੰ ਹੁਣ ਸੜਕਾਂ ਤੇ ਉਤਰਨਾ ਪੈ ਗਿਆ?
ਨਹੀਂ ਇਹ ਭਾਈ ਹਾਂਜੀ, ਕੰਮ ਤੇ ਭਾਈ ਸਰਕਾਰ ਦਾ, ਪਰ ਲੋਕਾਂ ਦੇ ਬਚਾਅ ਲਈ ਇਹ ਆਪਣੇ ਅੰਕਲ ਜੀ ਬਹੁਤ ਵਧੀਆ ਕੰਮ ਕਰ ਰਹੇ ਆ। ਕੋਈ ਨਾ ਕੋਈ ਮਤਲਬ ਕਰ ਰਹੀ ਆ। ਉੱਥੇ ਵੀ ਪਰਸੋਂ ਚੌਥ ਵੱਟੇ ਬਹੁਤ ਪਾਏ ਆ ਸੜਕਾਂ ਤੇ ਵੀ ਚਲੋ ਜਿਹੜਾ ਟੋਏ ਆ, ਟੋਏ ਦੇ ਵਿੱਚ ਕਿਸੇ ਦਾ ਟਾਇਰ ਨਾ ਫਸੇ, ਕਿਉਂਕਿ ਮੋਟਰਸਾਈਕਲ ਦਾ ਬਹੁਤ ਡਰ ਆ ਭਾਜੀ। ਜਦੋਂ ਆਪਾਂ ਲੰਘਦੇ ਆ ਨਾ ਤੇ ਮੋਟਰਸਾਈਕਲ ਦਾ ਇੱਕੋ ਦਮ ਹੀ ਟੇਢਾ ਹੋ ਜਾਂਦਾ ਆ, ਉਹਦੇ ਕਰਕੇ ਕਈ ਲੋਕਾਂ ਨੇ ਇੱਟਾਂ ਵੀ ਉੱਥੇ ਪਾਈਆਂ ਆ।
ਪਾਣੀ ਖੜਾ ਆ ਉੱਥੇ, ਪਤਾ ਨਹੀਂ ਹੈ ਕਿੰਨਾ ਕੁ ਵੱਡਾ ਟੋਆ ਵਾ।
ਭਾਜੀ।
ਹਾਂਜੀ ਹਾਂਜੀ, ਟੋਏ ਬਹੁਤ ਭਾਈ, ਦੋ ਤਿੰਨ ਟੋਏ ਆ ਵੱਡੇ ਵੱਡੇ ਜੀ।
ਹਾਂ, ਜਦੋਂ ਆਟੋ ਲੰਘਦੀ ਹੈ, ਜਦੋਂ ਪਾਣੀ ਪੈ ਜਾਂਦਾ ਵਿੱਚ, ਪਤਾ ਨਹੀਂ ਲੱਗਦਾ ਟੋਇਆ ਕਿਤੇ। ਇੱਕ ਦੋ ਵਾਰੀ ਤੇ ਆਟੋ ਪਲਟ ਗਈ ਉੱਥੇ, ਆਟੋ ਵਾਲੇ ਬੰਦੇ ਨੇ
ਦੇਖਿਆ ਜਾਵੇ ਤਾਂ ਇੱਧਰ ਹਲਕਾ ਇੰਚਾਰਜ ਵੀ ਲੰਘਦੇ ਆ ਇਸ ਰੋਡ ਤੋਂ,
ਬਹੁਤ ਭਾਜੀ ਸਾਰੇ ਲੰਘਦੇ ਆ, ਕੋਈ ਕੋਈ ਕਾਰਵਾਈ ਨਹੀਂ ਕਰ ਰਿਹਾ ਜੀ ਇੱਥੇ।
ਸਾਰਾ ਕੁਝ ਸਾਰੇ ਵੀਆਈਪੀ
ਹਾਂ, ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਸਰਕਾਰ ਤੋਂ ਕੀ ਮੰਗ ਕਰੋਗੇ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ, ਇਸ ਪਾਣੀ ਦਾ ਭਾਈ ਜਲਦੀ ਜਲਦੀ ਨਿਕਾਸ ਕੀਤਾ ਜਾਵੇ। ਜਿੱਥੇ ਪਾਣੀ ਜਾਣਾ ਚਾਹੀਦਾ ਉੱਥੇ ਜਾਣਾ ਚਾਹੀਦਾ ਹੈ, ਕਿਉਂਕਿ ਸਾਡੇ ਘਰਾਂ ਦੇ ਵਿੱਚ ਆ ਰਿਹਾ ਹੈ, ਦੁਕਾਨਾਂ ਦੇ ਅੱਗੇ ਆ ਰਿਹਾ ਹੈ। ਰੋਡ ਤੇ ਤਾਂ ਬਿਲਕੁਲ ਹੀ ਨਹੀਂ ਆਉਣਾ ਚਾਹੀਦਾ, ਕਿਉਂਕਿ ਐਕਸੀਡੈਂਟ ਹੀ ਮੇਨ ਮੁੱਦਾ ਹੈ। ਐਕਸੀਡੈਂਟ ਬਹੁਤ ਹੋ ਰਹੇ ਆ, ਕਿਉਂਕਿ ਅਸੀਂ ਤੇ ਪਹਿਲਾਂ ਵੀ ਇਹ ਮਤਲਬ ਪਹਿਲਾਂ ਜਦੋਂ ਪਾਣੀ ਆ ਰਿਹਾ ਪਿੱਛੇ ਜੇ ਕਾਫੀ ਟਾਈਮ ਦਾ ਨਾ, ਅਸੀਂ ਵੀ ਉੱਥੋਂ ਡਿੱਗੇ ਸੀ ਭਾਜੀ, ਬਹੁਤ ਜਾਣੇ ਡਿੱਗਦੇ ਆ।
ਔਰ ਹੁਣ ਜਿੱਦਾਂ ਬਰਸਾਤਾਂ ਹੈਗੀਆਂ ਆ, ਬਰਸਾਤਾਂ ਦੇ ਕਾਰਨ ਪਾਣੀ ਹੋਰ ਜ਼ਿਆਦਾ ਖੜ੍ਹ ਰਿਹਾ।
ਹਾਂਜੀ ਹਾਂਜੀ ਹਾਂਜੀ, ਪਰ ਇਹ ਪਾਣੀ ਬਰਸਾਤ ਦਾ ਨਹੀਂ ਹੈ, ਇਹ ਉਦਾਂ ਹੀ ਨਾ ਨਾਲੀਆਂ ਦੇ ਵਿੱਚੋਂ, ਘਰਾਂ ਦੇ ਵਿੱਚੋਂ ਆ ਰਿਹਾ ਪਾਣੀ।
ਇਹ ਤਾਂ ਗੰਦਗੀ ਜਾਂਦਾ, ਗੰਦਾ ਪਾਣੀ ਹੈ।
ਬਰਸਾਤ ਦਾ ਤਾਂ ਇੱਕ ਅਲੱਗ ਹੈ ਨਾ ਗੱਲ, ਇਹ ਵੈਸੇ ਪਾਣੀ ਬਹੁਤ ਆ ਰਿਹਾ ਆ।
ਉਹੀ ਗੱਲ, ਅਸੀਂ ਤਾਂ ਇਹ ਸਾਡੀ ਤਾਂ ਇਹ ਮੰਗ ਆ ਵੀ ਰੋਡ ਵੀ ਬਣਾਇਆ ਜਾਵੇ, ਸਾਡੇ ਸੀਵਰੇਜ ਦਾ ਵੀ ਆ ਸਿਸਟਮ ਸਹੀ ਕੀਤਾ ਜਾਵੇ, ਠੀਕ ਹੈ ਨਾ? ਇਸ ਦੇ ਗਾਂਹ ਸਾਨੂੰ ਦਿੱਕਤ ਨਾ ਆਵੇ ਕੋਈ ਵੀ।